ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਕਹਿੰਦੇ ਰਾਜਨੀਤੀ ਦੇ ਚਾਰ ਅੰਗ ਨੇ, ਸਾਮ, ਦਾਮ, ਦੰਡ, ਭੇਟ। ਦੰਡ ਦੇਣਾ, ਭੇਟ ਫੁੱਟ ਪਾਉਣੀ। ਮੈਂ ਸਮਝਦਾ ਸਿੱਖੀ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਹੈ। ਰਾਜਨੀਤੀ ਦੇ ਅੰਗ ਆਪਣੇ ਸਿੱਖਾਂ ਭਰਾਵਾਂ ਨਾਲ ਨਹੀਂ ਵਰਤਣੇ ਹੈਗੇ ਆਪਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਬਰਗਾੜੀ ਇਨਸਾਫ ਮੋਰਚੇ ਤੋਂ ਸਿੱਖ ਕੌਮ ਨੂੰ ਬਹੁਤ ਉਮੀਦਾਂ ਸਨ, ਪਰ ਜਿਸ ਤਰੀਕੇ ਨਾਲ ਬਰਗਾੜੀ ਇਨਸਾਫ ਮੋਰਚਾ ਚੱਕਿਆ ਗਿਆ, ਉਸ ਤੋਂ ਬਾਅਦ ਸਿੱਖ ਕੌਮ ਨੂੰ ਬੜੀ ਢਾਹ ਲੱਗੀ। ਪਰ ਜਥੇਦਾਰ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ 21 ਮੈਂਬਰਾਂ ਦੀ ਕਮੇਟੀ ਬਣਾਈ ਗਈ ਤੇ ਹੁਣ ਪੰਜਾਬ ਦੀ ਹਰ ਜੇਲ੍ਹ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਸਿੱਖ ਕੌਮ ਦੇ ਬਣਦੇ ਹੱਕਾਂ ਵਾਸਤੇ। ਤੇ ਹਾਲ ਹੀ ਦੇ ਵਿੱਚ ਪਟਿਆਲੇ ਦੇ ਵਿੱਚ ਵੀ ਇਹ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਗਿਆ ਤਾਂ ਜੋ ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾ ਸਕੇ ਤੇ ਸਿੱਖ ਕੌਮ ਦੇ ਬਣਦੇ ਹੋਏ ਹੱਕ ਮੰਗੇ ਜਾ ਸਕਣ। ਆਖਿਰ ਸਿੰਘਾਂ ਨੇ ਕੀ ਕਿਹਾ ਇਸ ਮੌਕੇ, ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਹ ਘੜੀਆਂ, ਇਹ ਸਮੱਸਿਆਵਾਂ ਵਿੱਚ ਦੀ ਕੌਮ ਜੂਝਦੀ ਆਈ। ਬਹੁਤ ਸਮੱਸਿਆ ਸਾਡੇ ਚੇਤੇ ਬਣੀ, ਜਿਹੜੀਆਂ ਸਮੱਸਿਆਵਾਂ ਸਾਡੇ ਬਜ਼ੁਰਗ ਆਪਣੇ ਸੀਨੇ ਪਸੀਨੇ ਹੰਢਾ ਗਏ। ਜਦੋਂ ਜੰਗਲਾਂ ਦੇ ਵਿੱਚ ਰਹਿੰਦੇ ਹੁੰਦੇ ਸੀ, ਘੋੜਿਆਂ ਦੀਆਂ ਕਾਠੀਆਂ ਤੇ ਕਸਹਿਰੇ ਵੀ ਮਸਤਾਨੇ ਹੋ ਜਾਂਦੇ ਸੀ, ਕੱਪੜੇ ਮਸਤਾਨੇ ਹੋ ਜਾਂਦੇ ਸੀ, ਲੰਗਰ ਮਸਤਾਨੇ ਹੋ ਜਾਂਦੇ ਸੀ, ਪਰ ਉਹ ਗੁਰਮੁਖਾਂ ਨੇ ਆਪਣਾ ਨਿਤਨੇਮ ਭਜਨ ਨਹੀਂ ਛੱਡਿਆ। 21 ਮੈਂਬਰੀ ਕਮੇਟੀ ਨੂੰ ਮੈਂ ਬੇਨਤੀ ਕਰੂੰਗਾ ਵੀ ਜਿੰਨੇ ਆ ਗੁਰਮੁਖ, ਬਰਗਾੜੀ ਵੀ ਮੈਂ ਇਹੀ ਕਿਹਾ ਸੀ, ਜਿੰਨਾ ਚਿਰ ਮੈਨੂੰ ਅਸਲੀਅਤ ਦਾ ਨਹੀਂ ਪਤਾ ਲੱਗਿਆ, ਜਦੋਂ ਅਸਲੀਅਤ ਦਾ ਪਤਾ ਲੱਗ ਗਿਆ ਇਹ ਮੋਰਚਾ ਸਰਕਾਰ ਦੇ ਨਾਲ ਮਿਲ ਕੇ ਰੱਖਿਆ ਗਿਆ, ਉਸ ਟਾਈਮ ਵੀ ਮੇਰੇ ਦਿਮਾਗ ਵਿੱਚ ਇੱਕ ਗੱਲ ਆਉਂਦੀ ਸੀ, ਬੇਸ਼ੱਕ ਸਰਕਾਰ ਨਾਲ ਮਿਲ ਕੇ ਰੱਖਿਆ ਹੈ, ਪਰ ਕੌਮ ਵਾਸਤੇ ਪੋਜ਼ੀਟਿਵ ਪੁਆਇੰਟ ਫਿਰ ਵੀ ਬਹੁਤ ਇਹਦੇ ਵਿੱਚੋਂ ਨਿਕਲੇ ਹੈ। ਮੇਰੇ ਪੁਆਇੰਟ ਉਦੋਂ ਇਹ ਸੀ, ਤਿੰਨੇ ਜਥੇਦਾਰ ਸਾਹਿਬਾਨਾਂ ਨੂੰ ਜਥੇਦਾਰ ਸਾਹਿਬਾਨਾਂ ਨੂੰ ਇਹ ਬੇਨਤੀ ਸੀ, ਤੁਸੀਂ ਜੋ ਕਰਦੇ ਹੋ ਕਰੋ, ਕੌਮ ਦੇ ਤਿੰਨ ਕੰਮ ਸਵਾਰ ਜੋ। ਪਹਿਲਾ ਕਰਮ ਸੀਗਾ 1930 ਤੋਂ ਜਿਹੜਾ ਖਰੜਾ ਤਿਆਰ ਕੀਤਾ ਸੀ ਗੋਰਿਆਂ ਨੇ ਸਿੱਖ ਰਹਿਤ ਮਰਜ਼ਾਦਾ ਦਾ, ਜਿਸ ਨੂੰ ਅੱਜ ਵੀ ਕਈ ਭੁਲੇਖੇ ਵਾਲੇ ਸਾਡੇ ਵੀਰ ਕਹਿੰਦੇ ਐ, ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਦਾ ਨਾਮ ਦਿੰਦੇ ਐ। ਉਹ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਨਹੀਂ, ਉਹ ਗੋਰਿਆਂ ਨੇ ਖਰੜਾ ਤਿਆਰ ਕੀਤਾ ਸੀ। ਜਦੋਂ ਪੰਥ ਬੈਠੇ ਆ, ਆਪਸ ਵਿੱਚ ਵਿਚਾਰ ਨਹੀਂ ਮਿਲੇ ਖਰੜੇ ਦੇ ਉੱਤੇ, ਉਹ ਖਰੜਾ ਪੰਥ ਦੀ ਕਸੌਟੀ ਤੇ ਪੂਰਾ ਨਹੀਂ ਉਤਰਿਆ, ਵਾਕ ਆਊਟ ਹੋ ਗਈ ਸੀ। ਸਿਰਫ ਇੱਕ ਵਾਰ ਬੈਠੀ ਸੀ, ਇੱਕ ਵਾਰ। ਮੇਰੀ ਆਪਣੇ ਜਥੇਦਾਰ ਸਾਹਿਬਾਨਾਂ ਨੂੰ ਇਹ ਬੇਨਤੀ ਸੀ ਜਿਹੜੇ ਸਰਬੱਤ ਖਾਲਸਾ ਤੋਂ ਨਿਕਲੇ ਹੋਏ ਆ, ਕਿ ਪੰਥ ਦਾ ਇੱਕ ਤਾਂ ਇਹ ਕਾਰਜ ਸਵਾਰ ਜੋ, ਰਹਿਤ ਮਰਜ਼ਾਦਾ ਇੱਕ ਕਰ ਦਿਓ। ਦੂਸਰਾ, ਉਦਾਸੀ ਨਿਰਮਲੇ ਨਿਹੰਗ ਸਿੰਘ ਜਥੇਬੰਦੀਆਂ ਜਿੰਨਾ ਪੰਥ ਹੈ ਇਹਨੂੰ ਇੱਕ ਲੜੀ ਵਿੱਚ ਪਰੋ ਦਿਓ। ਦੂਸਰਾ ਕਾਰਜ ਸਾਡਾ ਹੋ ਗਿਆ ਸੀ। ਤੀਸਰਾ ਕਾਰਜ ਮੈਂ ਬੇਨਤੀ ਕੀਤੀ ਸੀ ਇਤਿਹਾਸ। ਇਤਿਹਾਸ ਸਾਰੇ ਵਿਦਵਾਨਾਂ ਨੂੰ ਇਕੱਠਾ ਕਰਕੇ ਜਿਸ ਇਤਿਹਾਸ ਦੇ ਉੱਤੇ ਅੱਜ ਕੋਈ ਕਿੰਤੂ ਤੇ ਪਰੰਤੂ ਉੱਠਦਾ ਹੈ, ਉਸ ਇਤਿਹਾਸ ਨੂੰ ਬਿਲਕੁਲ ਬੰਦ ਕਰਕੇ ਸਾਡੇ ਵੀਰ ਭੁੱਲੜਾਂ ਨੂੰ ਸਮਝਾ ਕੇ ਗੱਲ ਇਹ ਹੋਈ ਸੀ ਵੀ ਪਿਆਰ ਨਾਲ ਸਮਝਦੇ ਨੇ ਕਈ, ਸਮਝਦੇ ਨੇ, ਕਈਆਂ ਨੂੰ ਸਖਤੀ ਵੀ ਵਰਤੀ ਜਾਊਗੀ। ਕੌਮ ਵਿੱਚ ਇਹ ਹਮੇਸ਼ਾ ਹੁੰਦਾ ਹੈ, ਪਿਆਰ ਵੀ ਸਖਤੀ ਵੀ। ਵੀ ਜਿਹੜਾ ਸਾਡਾ ਇਤਿਹਾਸ ਆ ਇਹ ਵੀ ਇੱਕ ਕਰ ਦੋ। ਤਿੰਨ ਹੋ ਗਏ ਸਾਡੇ ਮੁੱਦੇ। ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇਹਨਾਂ ਤੱਕ ਕੋਈ ਮਤਲਬ ਨਹੀਂ, ਪਰ ਉਹਨਾਂ ਦੀ ਜ਼ਿੰਦਗੀ ਜੁੜੀ ਹੁੰਦੀ ਹੈ ਇਹਨਾਂ ਨਾਲ। ਅਸੀਂ ਸਾਰੇ ਪੰਥ ਦੀ ਜ਼ਿੰਦਗੀ ਉਹ ਚੀਜ਼ ਨਾਲ ਜੁੜੀ ਹੋਈ ਹੈ, ਪਰ ਸਾਨੂੰ ਉਹ ਚੀਜ਼ ਦੀ ਸਮਝ ਨਹੀਂ। ਉਹ ਸਾਰੇ ਰੌਲੇ ਜਿੰਨੇ ਉੱਠਦੇ ਨੇ ਉਹਨਾਂ ਚੀਜ਼ਾਂ ਦੇ ਵਿੱਚ ਉੱਠਦੇ ਨੇ, ਝਗੜੇ ਉਹਨਾਂ ਚੋਂ ਪੈਦਾ ਹੁੰਦੇ ਨੇ, ਉਹ ਝਗੜੇ ਖਤਮ ਹੋ ਗਏ ਸੀ। ਚੌਥੀ ਗੱਲ ਮੈਂ ਕਹੀ ਸੀ ਵੀ ਜਿਹੜੇ ਬਰਗਾੜੀ ਗੁਰਮੁਖ ਆਉਂਦੇ ਆ, ਜਿਵੇਂ ਹੁਣ ਲੱਖਾ ਸਿਧਾਣਾ ਜੀ ਆਏ ਨੇ, ਇਹਨਾਂ ਦਾ ਰਾਜਨੀਤਿਕ, ਧਾਰਮਿਕ, ਸਮਾਜਿਕ, ਆਰਥਿਕ ਮੁੱਦਿਆਂ ਦੇ ਉੱਤੇ ਬੋਲਬਾਲਾ ਚੱਲ ਰਿਹਾ ਹੈ। ਕਮੇਟੀ ਵਾਲੇ ਇਹਨਾਂ ਗੁਰਮੁਖਾਂ ਨੂੰ ਨਾਲ ਜੋੜਨ। ਆ ਮੇਰਾ ਗੁਰਮੁਖ ਬੈਠਾ ਗੁਰਪ੍ਰੀਤ ਸਿੰਘ ਰਤੋਕੇ, ਮੈਂ ਕਮੇਟੀ ਨੂੰ ਦਿੰਦਾ, ਕਿਉਂਕਿ ਹੁਣ ਮੈਂ 2 ਮਹੀਨੇ ਆਊਟ ਰਹਿਣਾ, ਮੈਂ ਕਿਸੇ ਪੰਥ ਦੇ ਕਾਰਜ ਵਿੱਚ ਰੁੱਝਿਆ ਹੋਇਆ, 2 ਮਹੀਨੇ ਮੈਂ ਸਮਾਂ ਨਹੀਂ ਦੇ ਸਕਣਾ।
ਆਪਣੀ ਜਿਹੜੀ ਮੈਂਬਰਸ਼ਿਪ ਬੁੱਕ ਛਪਾਓ, ਮੈਂ ਤੁਹਾਨੂੰ ਬੰਦੇ ਦਿੰਦਾ, ਮੈਂਬਰਸ਼ਿਪ ਬਣਾਉਣੀ ਸ਼ੁਰੂ ਕਰੀਏ। ਕਦੋਂ ਕਰਨੀ ਹੈ? ਆ ਜਿਹੜੇ ਚੇਲੇ ਭੰਗ ਚੜੀ ਬੈਠਾ, ਹੋਰ ਬੜੇ ਬੈਠੇ ਆ ਗੁਰਮੁਖ ਸਾਰੇ, ਇਹਨਾਂ ਨੂੰ ਨੋਟ ਕਰੋ। ਇਹ ਸਾਰੇ ਜਥੇਦਾਰ ਨੇ, ਇਹ ਸਾਰੇ ਸੂਰਮੇ ਨੇ, ਇਹਨਾਂ ਤੋਂ ਕੰਮ ਲਓ। ਪੰਥ ਦਾ ਕੋਈ ਕਮੀ ਨਹੀਂ ਕਿਸੇ ਵਿੱਚ, ਸਾਰੇ ਚੜ੍ਹਦੀ ਕਲਾ ਵਾਲੇ ਨੇ। ਭਾਵੇਂ ਕਿਸ ਦੇ ਕੇਸ ਕੱਟੇ ਆ, ਭਾਵੇਂ ਮੋਣ ਹੈ, ਭਾਵੇਂ ਕੁਛ ਹੈ, ਗੁਲਾਬ ਦਾ ਫੁੱਲ ਹੈ, ਉਹ ਗੁਲਾਬ ਦੇ ਫੁੱਲ ਨਾਲ ਕੰਡੇ ਵੀ ਹੁੰਦੇ ਨੇ, ਫੁੱਲ ਵੀ ਹੁੰਦੇ ਐ, ਤਣੇ ਵੀ ਹੈ, ਪੱਤੇ ਵੀ ਹੈ, ਕੰਡੇ ਵੀ ਹੈ, ਕੁੱਲ ਮਿਲਾ ਕੇ ਗੁਲਾਬ ਦਾ ਬੂਟਾ ਬਣ ਗਿਆ। ਇਹਨਾਂ ਦੇਖੋ ਨਾ ਰਹਿਤ ਨਾ ਕੁਛ ਹੋਰ, ਅੱਜ ਉਹ ਸਾਡੇ ਨਾਲ ਜੁੜਨਗੇ, ਕੱਲ ਰਹਿਤਮਾਨ ਬਣਨਗੇ। ਜਜ਼ਬਾਤੀ ਲੋਕ, ਉਹਨਾਂ ਦੀਆਂ ਲਿਸਟਾਂ ਬਣਾਉਣੀਆਂ ਸ਼ੁਰੂ ਕਰ ਦਿਓ। ਗੱਲ ਇਹ ਹੈ, ਕਿਸੇ ਪ੍ਰਤੀ ਨਾ ਮਾੜੀ ਸੋਚ। ਇਹ ਤਾਂ ਟੀਮ ਉਹ ਹੈ ਜਿਹੜੀ ਦੋਸਤ ਨੇ ਸਭ ਦਾ ਸਰਬੱਤ ਦਾ ਭਲਾ ਮੰਗਦੀ ਹੈ। ਆਪਣੇ ਪੰਥ ਨੂੰ, ਆਪਣੀ ਕੌਮ ਨੂੰ ਸਟੈਂਡ ਅਸੀਂ ਕਰਨਾ ਚਾਹੁੰਦੇ ਹਾਂ, ਇਹਦੇ ਵਿੱਚ ਕੋਈ ਗੁਨਾਹ ਨਹੀਂ ਹੈ, ਕੋਈ ਪਾਪ ਨਹੀਂ ਹੈ। ਇਹ ਸਾਡੇ ਪੁਰਖੇ ਕਰਦੇ ਆਏ ਤੇ ਅਸੀਂ ਕਰਨਾ ਅੱਗੇ। ਇੱਕ ਜਿੰਨੇ ਵੀ ਕਮੇਟੀ ਮੈਂਬਰ ਜਾਂ ਜੋ ਸੰਸਥਾ ਵਿੱਚ ਗੁਰਮੁਖ ਆਉਂਦਾ, ਅਟੈਚ ਹੁੰਦਾ, ਇਹਦਾ ਮੈਂਬਰ ਬਣਦਾ, ਉਹ ਇੱਕ ਗੱਲ ਦਾ ਪ੍ਰਣ ਕਰ ਲਿਓ ਵੀ ਕਿਸੇ ਸਿੱਖ ਦੀ ਲੱਤ ਨਹੀਂ ਖਿੱਚਣੀ। ਨਹੀਂ, ਜੋ ਤਰੱਕੀ ਕਰਦਾ ਉਹਨੂੰ ਉੱਪਰ ਚਾੜੋ। ਸਿੱਖ ਸਿੱਖ ਨਾਲ ਪਿਆਰ ਕਰੇ, ਸਿੱਖ ਸਿੱਖੀ ਨਾਲ ਪਿਆਰ ਕਰੇ। ਇਹ ਸਾਡੀ ਜਿੰਨੀ ਵੀ ਨਾ ਤਰਾਸਦੀ ਹੋਈ ਹੈ, ਕਹਿੰਦੇ ਰਾਜਨੀਤੀ ਦੇ ਚਾਰ ਅੰਗ ਨੇ, ਸਾਮ ਦਾਮ ਦੰਡ ਭੇਟ, ਦੰਡ ਦੇਣਾ, ਭੇਟ ਫੁੱਟ ਪਾਉਣੀ। ਮੈਂ ਸਮਝਦਾ ਸਿੱਖੀ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਹੈ। ਰਾਜਨੀਤੀ ਦੇ ਅੰਗ ਆਪਣੇ ਸਿੱਖਾਂ ਭਰਾਵਾਂ ਨਾਲ ਨਹੀਂ ਵਰਤਣੇ ਹੈਗੇ ਆਪਾਂ ਨੇ। ਇਹ ਸਾਡੇ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹੋ ਜਿਹੀ ਰਾਜਨੀਤੀ ਨੂੰ ਥਾਂ ਨਹੀਂ ਦਿੱਤੀ। ਜਦੋਂ ਅਸੀਂ ਆਪਣਿਆਂ ਨੂੰ ਆਪ ਪਛਾਣਨਾ ਸ਼ੁਰੂ ਕਰ ਦਿੱਤਾ, ਅਸੀਂ ਆਪਣਿਆਂ ਨੂੰ ਆਪ ਪਛਾਣਦੇ ਨਹੀਂ, ਆਪਣਿਆਂ ਦੀ ਬਾਂਹ ਆਪੇ ਛੱਡ ਦਿੰਦੇ ਹਾਂ। ਹੁਣ ਲੱਖਾ ਸਿਧਾਣਾ ਜੀ ਨੂੰ ਬੜੀ ਕੌਮ ਨਾਲ ਦੇਣ ਹੈ, ਬੜੇ ਨੌਜਵਾਨ ਆਗੂ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਗੱਲ ਚੱਕੀ ਹੈ, ਮੈਂ ਸੋਚਦਾ ਇਹਨਾਂ ਨੂੰ ਨਾਲ ਲਾ ਕੇ ਚੱਲੋ। ਨੌਜਵਾਨ ਨਾਲ ਜੁੜੇ ਨੇ, ਔਰ ਕਿੰਨੇ ਸਾਡੇ ਨੌਜਵਾਨ ਬੈਠੇ ਨੇ, ਲਿਸਟਾਂ ਬਣਾਓ ਔਰ ਬਣਾਓ। ਕਦੋਂ ਬਣਾਵਾਂਗੇ, ਕਦੋਂ ਕੰਮ ਸ਼ੁਰੂ ਕਰਨਾ ਹੈ? ਅੱਜ ਤੋਂ ਹੀ ਇਹਨਾਂ ਸਾਰਿਆਂ ਦੀਆਂ ਡਿਊਟੀਆਂ ਲਾ ਦਈਏ।
ਉਹ ਤੁਹਾਡੇ ਕੰਮਾਂ ਨੂੰ ਦੇਖ ਕੇ, ਤੁਹਾਡੀ ਖੁਸ਼ਬੂ ਨੂੰ ਦੇਖ ਕੇ ਹਰ ਕੋਈ ਤੁਹਾਡੇ ਵਿੱਚ ਬੈਠੇਗਾ। ਸੰਗਤ, ਜਿੱਥੇ ਬਦਬੂ ਆਉਂਦੀ ਹੈ ਨਾ, ਉੱਥੋਂ ਨੱਕ ਬੰਦ ਕਰਕੇ ਛੇਤੀ ਦੇ ਦੇਣੇ ਲੱਗ ਜਾਂਦੇ ਆ ਕੋਈ ਵੀ। ਜਦੋਂ ਅਸੀਂ ਸਰਬੱਤ ਦੇ ਭਲੇ ਦੀ ਗੱਲ ਸਾਰੇ ਪਹੁੰਚਾਵਾਂਗੇ, ਕੌਮ ਦੇ ਪੰਥ ਦੇ ਦਰਦ ਦੀ ਗੱਲ ਕਰਾਂਗੇ, ਹਿੰਦੂ, ਸਿੱਖ, ਈਸਾਈ, ਬੋਧੀ, ਜੈਨੀ ਜੋ ਵੀ ਹੈ, ਸਭ ਨਾਲ ਸਾਂਝੀ ਵਾਰਤਾ ਦੀ ਗੱਲ ਕਰਾਂਗੇ ਔਰ ਆਪਣੇ ਕੌਮੀ ਹੱਕ, ਕੌਮੀ ਜਜ਼ਬੇ, ਧਰਮ ਦੇ ਕਰਮ, ਉਹ ਤੁਹਾਨੂੰ ਕੋਈ ਕਦੇ ਵੀ ਨਹੀਂ ਰੋਕ ਸਕਦਾ। ਗੁਰੂ ਵੀ ਉਦੋਂ ਸਹਾਇਤਾ ਕਰਦਾ ਹੈ, ਗੁਰੂ ਵੀ ਉਦੋਂ ਸਹਾਈ ਹੁੰਦਾ ਹੈ ਜਦੋਂ ਅਸੀਂ ਬਿਲਕੁਲ ਦਿਲ ਸਾਫ਼ ਲੈ ਕੇ ਚੱਲਦੇ ਹਾਂ। ਇਸ ਕਰਕੇ ਅੱਜ ਜਿੰਨੇ ਵੀ ਬੈਠੇ ਹੈ, ਇਹ ਸਭ ਇਸ ਕਮੇਟੀ ਕੀ ਮੈਂਬਰੀ, ਕੋਈ ਕਮੇਟੀ ਨਹੀਂ, ਤੁਸੀਂ ਕਮੇਟੀ ਦੇ ਵਿੱਚੋਂ ਸਾਰੇ, ਇਹ ਪੰਥ ਹੈ, ਪੰਥ ਦੇ ਕਾਰਜ ਨੇ ਔਰ ਆਪਾਂ ਰਲ ਮਿਲ ਕੇ ਸ਼ੁਰੂ ਕਰੀਏ। ਇਹ ਐਸਾ ਹੈ, ਗੱਡੀ ਜਦੋਂ ਚੱਲਣੀ ਹੁੰਦੀ ਹੈ ਨਾ, ਟਾਇਰ, ਉਹਦੀ ਪ੍ਰੋਪਲਰ ਸ਼ਾਫਟ, ਉਹਦਾ ਪੰਪ, ਉਹਦਾ ਸਾਰਾ ਸਿਸਟਮ ਹੋ ਕੇ ਬੈਟਰੀ ਫਿੱਟ, ਸੈਲਫ ਸਟਾਰਟ ਉਦੋਂ ਹੁੰਦੀ ਹੈ ਜਦੋਂ ਐਨ ਪੂਰਾ ਟੈਂਕੀ ਵਿੱਚ ਡੀਜ਼ਲ ਵੀ ਪੈ ਜੇ। ਆ ਸਾਡੀ ਗੱਡੀ ਦੇ ਅੰਗ ਬੈਠੇ ਨੇ, ਖਿਲਰੇ ਹੋਏ ਨੇ, ਇਹਨਾਂ ਨੂੰ ਖਿਲਰੇ ਹੋਏ ਨੂੰ ਇਕੱਠੇ ਕਰਕੇ ਆਪਣੀ ਆਪਣੀ ਜਗ੍ਹਾ ਫਿੱਟ ਕਰ ਦਈਏ। ਇਸ ਕਰਕੇ ਸਾਰੇ ਜਜ਼ਬਾ ਆਪਣਾ ਰੱਖੋ, ਸਰਬੱਤ ਦੇ ਭਲੇ ਦੀ ਗੱਲ ਰੱਖੀਏ। ਉਹ ਦਿਨ ਯਾਦ ਕਰੀਏ ਜਦੋਂ ਘੋੜਿਆਂ ਦੀਆਂ ਕਾਠੀਆਂ ਤੇ ਸਾਡੇ ਗੁਰਮੁਖ ਹੁੰਦੇ ਸੀ, ਉਹਨਾਂ ਨੇ ਇੱਥੋਂ ਤੱਕ ਕੰਮ ਪਹੁੰਚਾਤਾ। ਅਸੀਂ ਇਹ ਜਗ੍ਹਾ ਤੋਂ ਅੱਗੇ ਪਹੁੰਚਾ ਦਈਏ। ਅੱਗੇ ਸਾਡੀ ਆਉਣ ਵਾਲੀ ਜਨਰੇਸ਼ਨ ਮੋਢੇ ਤਕੜੇ ਕਰੀ ਫਿਰਦੀ ਹੈ। ਇਹੋ ਜਿਹੀ ਗੱਲ ਨਹੀਂ ਕੋਈ, ਪੰਥ ਗੁਰੂ ਦਾ, ਚੜ੍ਹਦੀ ਕਲਾ ਨਾਲ ਚੱਲੀਏ, ਸਤਿਗੁਰ ਚੜ੍ਹਦੀ ਕਲਾ ਬਖਸ਼ਿਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।